ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਬਿਆਨ, ਫ੍ਰੀ ਬਿਜਲੀ ਲੈਣ ਵਾਲਿਆਂ ਲਈ ਮੁਫਤ ਬਿਜਲੀ ਬੰਦ, ਸਸਤੀ ਯੂਨਿਟ ਸ਼ੁਰੂ, ਬਾਈ ਅਗਸਤ ਤੋਂ ਪਹਿਲਾਂ ਕਰੋ ਇਹ ਜ਼ਰੂਰੀ ਕੰਮ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਦੋਸਤੋ, ਜਿਵੇਂ ਕਿ ਆਪ ਸਭ ਜਾਣਦੇ ਹੋ, ਪੰਜਾਬ ਸਰਕਾਰ ਵੱਲੋਂ ਆਪਣੇ ਵਾਅਦੇ ਮੁਤਾਬਿਕ ਪੰਜਾਬ ਦੇ ਵਿੱਚ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਨੱਬੇ ਫੀਸਦ ਤੋਂ ਵੱਧ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਅਤੇ ਦੂਜੇ ਪਾਸੇ ਦੇਖੀਏ ਤਾਂ ਇਸ ਗਰਮੀ ਨੇ ਪਿਛਲੇ ਕਈ ਰਿਕਾਰਡ ਤੋੜ ਦਿੱਤੇ ਹਨ, ਜਿਸ ਕਰਕੇ ਪੰਜਾਬ ਬਿਜਲੀ ਵਿਭਾਗ ਨੇ ਕੋਈ ਨਵੇਂ ਰਿਕਾਰਡ ਬਣਾਏ ਹਨ, ਜਿਸ ਦੇ ਵਿੱਚ ਇਸ ਗਰਮੀ ਦੌਰਾਨ ਸਭ ਤੋਂ ਵੱਧ ਬਿਜਲੀ ਪੰਜਾਬ ਸਟੇਟ ਦੇ ਵਿੱਚ ਖਪਤ ਕੀਤੀ ਗਈ ਹੈ, ਜੋ ਕਿ ਸੋਲਾਂ ਹਜ਼ਾਰ ਮੈਗਾਵਾਟ ਤੋਂ ਵੀ ਕ੍ਰੋਸ ਕਰ ਚੁੱਕੀ ਹੈ। ਜਿਸ ਕਰਕੇ ਹੁਣ ਡਿਪਾਰਟਮੈਂਟ ਵੱਲੋਂ ਜੋ ਬਿਜਲੀ ਖਪਤਕਾਰਾਂ ਲਈ ਨਵੇਂ ਅਤੇ ਵੱਡੀਆਂ ਅਪਡੇਟ ਜਾਰੀ ਕਰ ਦਿੱਤੇ ਗਏ ਹਨ। ਹੁਣ ਕੁਝ ਲੋਕਾਂ ਨੂੰ ਹੀ ਜੋ ਫ੍ਰੀ ਬਿਜਲੀ ਦਾ ਲਾਭ ਦਿੱਤਾ ਜਾਣ ਦੀ ਸਲਾਹ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਅਪਡੇਟ ਦੇ ਉੱਪਰ। ਤਾਂ ਦੋਸਤੋ, ਇਸ ਅਪਡੇਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੁਣ ਬਿਜਲੀ ਵਿਭਾਗ ਵੱਲੋਂ ਕੁਝ ਨਵੀਆਂ ਸ਼ਰਤਾਂ ਰੱਖ ਦਿੱਤੀਆਂ ਗਈਆਂ ਹਨ, ਜਿਸ ਦੇ ਵਿੱਚ ਪਹਿਲੀ ਸ਼ਰਤ ਇਹ ਰੱਖੀ ਗਈ ਹੈ ਕਿ ਅਗਰ ਕੋਈ ਵੀ ਪਰਸਨ ਜਿਹੜਾ ਜਿਨ੍ਹਾਂ ਦੇ ਘਰ ਵਿੱਚ ਮੀਟਰ ਲੱਗਿਆ ਹੋਇਆ, ਮੀਟਰ ਦਾ ਲੋਡ ਘਰ ਦੇ ਟੋਟਲ ਲੋਡ ਤੋਂ ਜ਼ਿਆਦਾ ਹੋਣਾ ਚਾਹੀਦਾ ਗਾ, ਕਿਉਂਕਿ ਗਰਮੀ ਦੌਰਾਨ ਘਰਾਂ ਵਿੱਚ ਏਸੀ, ਕੂਲਰ, ਫਰਿੱਜਾਂ ਦੀ ਜ਼ਿਆਦਾਤਰ ਵਰਤੋਂ ਕੀਤੀ ਜਾਂਦੀ ਹੈ, ਜਿਸ ਕਰਕੇ ਹਰ ਘਰ ਦਾ ਬਿਜਲੀ ਦਾ ਲੋਡ ਲਗਭਗ ਇੱਕ ਦੋ ਕਿਲੋਵਾਟ ਵੱਧ ਜਾਂਦਾ ਹੈ, ਜਿਸ ਕਰਕੇ ਜੋ ਬਿਜਲੀ ਵਿਭਾਗ ਨੂੰ ਜ਼ਿਆਦਾ ਯੂਨਿਟ ਬਿਜਲੀ ਖਪਤ ਕਰਨੀ ਪੈਂਦੀ ਹੈ। ਜਿਸ ਕਰਕੇ ਹੁਣ ਪਿੰਡਾਂ ਅਤੇ ਸ਼ਹਿਰਾਂ ਵਿੱਚ ਜਿੰਨੇ ਵੀ ਮੀਟਰ ਲੱਗੇ ਹੋਏ ਆ ਲੋਕਾਂ ਦੇ, ਉਸ ਦੇ ਉੱਪਰ ਲੋਡ ਨੂੰ ਵਧਾਉਣ ਦੇ ਲਈ ਜੋ ਰੂਲ ਹੈ, ਨੋਟਿਸ ਹੈ, ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਤਰੀਕ ਬਾਈ ਅਗਸਤ ਰੱਖੀ ਗਈ ਹੈ। ਜੀ ਹਾਂ ਦੋਸਤੋ, ਅਗਰ ਤੁਹਾਡੇ ਵੀ ਘਰ ਦੇ ਵਿੱਚ ਮੀਟਰ ਲੱਗਿਆ ਹੋਇਆ, ਤੁਹਾਡੇ ਘਰ ਦਾ ਬਿਜਲੀ ਦਾ ਲੋਡ ਮੀਟਰ ਤੋਂ ਘੱਟ ਹੈ, ਤਾਂ ਤੁਹਾਨੂੰ ਵੀ ਜਲਦੀ ਤੋਂ ਜਲਦੀ ਆਪਣੇ ਮੀਟਰ ਦਾ ਲੋਡ ਵਧਾਉਣਾ ਪਵੇਗਾ। ਅਗਰ ਤੁਸੀਂ ਮੀਟਰ ਦਾ ਲੋਡ ਨਹੀਂ ਵਧਾਉਂਦੇ ਤਾਂ ਤੁਹਾਨੂੰ ਸਰਕਾਰ ਜੁਰਮਾਨਾ ਪਾਵੇਗੀ, ਪਲੱਸ ਤੁਹਾਡੇ 'ਤੇ ਕਾਰਵਾਈ ਵੀ ਕੀਤੀ ਜਾਵੇਗੀ, ਕਿਉਂਕਿ ਪਿੰਡਾਂ ਦੇ ਵਿੱਚ ਬਿਜਲੀ ਵਿਭਾਗ ਦੇ ਅਫਸਰਾਂ ਵੱਲੋਂ ਛਾਪਾਮਾਰੀ, ਇਨਕੁਆਇਰੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਜਿਹੜੇ ਲੋਕਾਂ ਨੇ ਹਾਲੇ ਤੱਕ ਮੀਟਰ ਦਾ ਲੋਡ ਦੇ ਵਿੱਚ ਵਾਧਾ ਨਹੀਂ ਕੀਤਾ ਤਾਂ ਉਹਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ।
ਦੂਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਮੀਟਰ ਨੂੰ ਹਾਲੇ ਤੱਕ ਨਹੀਂ ਲਵਾਇਆ ਗਾ, ਤਾਂ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਮੀਟਰ ਲਗਵਾਉਣੇ ਪੈਣਗੇ ਤਾਂ ਜੋ ਸਰਕਾਰ ਦੀਆਂ ਫ੍ਰੀ ਸਕੀਮਾਂ ਦਾ ਲਾਭ ਉਠਾ ਸਕਣ। ਅਗਰ ਤੁਸੀਂ ਮੀਟਰ ਨਹੀਂ ਲਗਾਉਂਦੇਗੇ, ਤੁਹਾਡੀ ਕੁੰਡੀ ਫੜੀ ਜਾਂਦੀ ਹੈ, ਤਾਂ ਤੁਹਾਨੂੰ ਉਸ ਦਾ ਭਾਰੀ ਭਰਕਮ ਜੁਰਮਾਨਾ ਦੇਣਾ ਪਵੇਗਾ। ਇਸ ਤੋਂ ਬਾਅਦ ਅਗਲੀ ਅਪਡੇਟ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਮੀਟਰ ਲੱਗਾ ਹੋਇਆ, ਉਹਨਾਂ ਨੇ ਹਾਲੇ ਤੱਕ ਮੀਟਰ ਨੂੰ ਬਾਹਰ ਸ਼ਿਫਟ ਨਹੀਂ ਕਰਵਾਇਆ ਗਾ ਬਿਜਲੀ ਵਾਲੇ ਖੰਭੇ ਦੇ ਉੱਪਰ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਮੀਟਰ ਨੂੰ ਸ਼ਿਫਟ ਕਰਾਉਣਾ ਪਏਗਾ ਤਾਂ ਜੋ ਤੁਸੀਂ ਪੰਜਾਬ ਸਰਕਾਰ ਦੀ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਲੈ ਸਕੋ। ਅਗਰ ਕੋਈ ਪਰਸਨ ਅਜਿਹਾ ਨਹੀਂ ਕਰਦਾ ਅਤੇ ਉਸ ਦੇ ਘਰ ਦੇ ਵਿੱਚ ਮੀਟਰ ਲੱਗਾ ਹੋਇਆ ਜਾਂ ਫਿਰ ਕੁੰਡੀ ਲੱਗੀ ਫੜੀ ਜਾਂਦੀ ਹੈ, ਤਾਂ ਲਗਭਗ ਇੱਕ ਤੋਂ ਡੇਢ ਲੱਖ ਰੁਪਏ ਤੱਕ ਦਾ ਜੁਰਮਾਨਾ ਭਰਨਾ ਪੈ ਸਕਦਾ ਹੈ। ਜੀ ਹਾਂ ਦੋਸਤੋ, ਇਸ ਤੋਂ ਇਲਾਵਾ ਅਗਲੀ ਸ਼ਰਤ, ਜਿਨ੍ਹਾਂ ਦੇ ਘਰ ਦੇ ਵਿੱਚ ਮੀਟਰ ਲੱਗਿਆ ਅਤੇ ਉਹਨਾਂ ਨੇ ਲੰਬੇ ਸਮੇਂ ਤੋਂ ਮੀਟਰ ਦਾ ਬਿਜਲੀ ਬਿੱਲ ਨੂੰ ਨਹੀਂ ਭਰਿਆ ਗਾ, ਤਾਂ ਉਹਨਾਂ ਲੋਕਾਂ ਨੂੰ ਵੀ ਹੁਣ ਬਿਜਲੀ ਬਿੱਲ ਦਾ ਭਰਨ ਤੇ ਜੁਰਮਾਨਾ ਲਗਾਇਆ ਜਾਵੇਗਾ, ਪਲੱਸ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਦਾ ਮੀਟਰ ਵੀ ਪੱਟਿਆ ਜਾ ਰਿਹਾ ਹੈ ਅਤੇ ਪੂਰਾ ਲਾਈਫ ਉਹਨਾਂ ਦੇ ਕਿਸੇ ਵੀ ਫੈਮਿਲੀ ਮੈਂਬਰ ਦੇ ਨਾਮ ਤੇ ਮੀਟਰ ਨਹੀਂ ਲਗਾਇਆ ਜਾਵੇਗਾ। ਤਾਂ ਇਸ ਕਰਕੇ ਪਹਿਲਾਂ ਹੀ ਸਰਕਾਰ ਸਾਰੇ ਹੀ ਲੋਕਾਂ ਨੂੰ ਅਲਰਟ ਕਰਦੀ ਹੈ ਕਿ ਜੋ ਵੀ ਤੁਹਾਡਾ ਮੀਟਰ ਦੇ ਵਿੱਚ ਅਪਡੇਟ ਕਰਨ ਵਾਲੇ ਆ, ਤੁਸੀਂ ਨਹੀਂ ਕੀਤੇ ਗਏ, ਤਾਂ ਉਸ ਨੂੰ ਜਲਦੀ ਤੋਂ ਜਲਦੀ ਅਪਡੇਟ ਕਰਵਾ ਲਓ। ਇਸ ਤੋਂ ਇਲਾਵਾ ਅਗਲੀ ਅਪਡੇਟ ਉਹਨਾਂ ਦੇ ਲਈ ਆ ਜਿਨ੍ਹਾਂ ਦੇ ਮੀਟਰ ਦਾਦਾ ਪੜਦਾਦਾ ਜਾਂ ਕਿਸੇ ਦੇ ਫਾਦਰ ਦੇ ਨਾਮ ਤੇ ਮੀਟਰ ਚੱਲ ਰਿਹਾ, ਲੇਕਿਨ ਉਹਨਾਂ ਦੀ ਡੈਥ ਹੋ ਚੁੱਕੀ ਹੈ, ਤੁਸੀਂ ਮੀਟਰ ਨੂੰ ਹਾਲੇ ਤੱਕ ਆਪਣੇ ਨਾਮ ਤੇ ਨਹੀਂ ਟਰਾਂਸਫਰ ਕਰਵਾਇਆ, ਤਾਂ ਤੁਹਾਨੂੰ ਜਲਦੀ ਤੋਂ ਜਲਦੀ ਆਪਣੇ ਘਰ ਦੇ ਮੀਟਰ ਨੂੰ ਆਪਣੇ ਨਾਮ ਤੇ ਟਰਾਂਸਫਰ ਕਰਵਾਉਣਾ ਲਾਜ਼ਮੀ ਹੈ। ਅਗਰ ਤੁਸੀਂ ਮੀਟਰ ਨੂੰ ਆਪਣੇ ਨਾਮ ਤੇ ਟਰਾਂਸਫਰ ਨਹੀਂ ਕਰਵਾਉਂਦੇ, ਤਾਂ ਸਰਕਾਰ ਵੱਲੋਂ ਤੁਹਾਨੂੰ ਇਸ ਚੀਜ਼ ਦਾ ਵੀ ਜੁਰਮਾਨਾ ਭਰਨਾ ਪਵੇਗਾ ਅਤੇ ਇਸ ਚੀਜ਼ ਤੇ ਵੀ ਤੁਹਾਡੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਜੀ ਹਾਂ ਦੋਸਤੋ, ਇਸ ਦੇ ਲਈ ਜੋ ਨੋਟਿਸ ਆਇਆ, ਨੋਟਿਸ ਤੇ ਲੈ ਕੇ ਚੱਲਦੇ ਹਾਂ। ਇਹ ਨੋਟਿਸ ਦੇਖ ਸਕਦੇ ਹੋ, P S P C L ਵੱਲੋਂ ਜਾਰੀ ਕੀਤਾ ਗਿਆ, ਜੋ ਕਿ ਘਰੇਲੂ ਖਪਤਕਾਰ ਮੀਟਰ ਹਨ ਅਤੇ ਵਪਾਰਕ ਮੀਟਰ ਹਨ, ਉਹਨਾਂ ਦੋਨਾਂ ਦੇ ਲਈ ਜੋ ਮੀਟਰ ਦਾ ਲੋਡ ਵਧਾਉਣ ਅਤੇ ਹੋਰ ਅਪਡੇਟ ਦੇ ਲਈ ਬਾਈ ਅਗਸਤ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਦਿੱਤਾ ਗਿਆ ਹੈ। ਇਸ ਸਮੇਂ ਤੋਂ ਪਹਿਲਾਂ ਪਹਿਲਾਂ ਜੋ ਵੀ ਲੋਕ ਆਪਣੇ ਮੀਟਰ ਦਾ ਲੋਡ ਵਧਾਉਂਦੇ ਹਨ ਜਾਂ ਮੀਟਰ ਦਾ ਆਪਣੇ ਨਾਮ ਤੇ ਟਰਾਂਸਫਰ ਕਰਾਉਂਦੇ ਹਨ, ਤਾਂ ਉਹਨਾਂ ਨੂੰ ਸਿਰਫ ਅੱਧਾ ਫੀਸ ਪੇ ਕਰਨੀ ਪਵੇਗੀ, ਯਾਨੀ ਕਿ ਪਹਿਲਾ ਫੀਸ ਜੋ ਇੱਕ ਹਜ਼ਾਰ ਰੁਪਏ ਸੀ, ਲਗਭਗ ਪੰਜ ਸੌ ਰੁਪਏ ਤੱਕ ਦਾ ਤੁਹਾਨੂੰ ਖਰਚਾ ਭਰ ਕੇ ਆਪਣੇ ਮੀਟਰ ਦੇ ਲੋਡ ਦੇ ਵਿੱਚ ਵਾਧਾ ਕਰਵਾ ਸਕਦੇ ਹੋ। ਅਗਰ ਤੁਸੀਂ ਇਸ ਟਾਈਮ ਤੋਂ ਬਾਅਦ ਕਰਾਉਂਦੇ ਹੋ, ਤੁਹਾਡੇ ਤੇ ਕਾਰਵਾਈ ਵੀ ਹੋਵੇਗੀ, ਪਲੱਸ ਤੁਹਾਨੂੰ ਡਬਲ ਜੁਰਮਾਨਾ ਭਰਨਾ ਪਵੇਗਾ।
ਤਾਂ ਇਹ ਸੀ ਅੱਜ ਦੀ ਖਾਸ ਅਪਡੇਟ। ਇਸ ਤੋਂ ਇਲਾਵਾ ਹੁਣ ਤੁਸੀਂ ਆਪਣਾ ਇੱਕ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਪੰਜਾਬ ਸਰਕਾਰ ਦੀਆਂ ਜੋ ਨਵੀਆਂ ਸਕੀਮਾਂ ਨੇ, ਛੇ ਸੌ ਯੂਨਿਟ ਫ੍ਰੀ ਬਿਜਲੀ ਲੈਣ ਦੇ ਲਈ ਨਵੀਆਂ ਸ਼ਰਤਾਂ ਨੇ, ਇਹ ਸ਼ਰਤਾਂ ਤੁਹਾਡੇ ਅਕੋਰਡਿੰਗ ਸਹੀ ਹਨ ਜਾਂ ਗਲਤ ਹਨ। ਇਸ ਤੋਂ ਇਲਾਵਾ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ ਜੋ ਦਿੱਤਾ ਜਾ ਰਿਹਾ ਹੈ, ਇਹ ਬੰਦ ਕਰਕੇ ਇਸ ਦੀ ਜਗ੍ਹਾ ਤੇ ਯੂਨਿਟ ਰੇਟ ਘੱਟ ਕੀਤਾ ਜਾਣਾ ਚਾਹੀਦਾ ਜਾਂ ਫਿਰ ਛੇ ਸੌ ਯੂਨਿਟ ਬਿਜਲੀ ਦਾ ਲਾਭ ਹੀ ਦਿੱਤਾ ਜਾਵੇ। ਆਪਣੇ ਕਮੈਂਟ, ਆਪਣੇ ਵਿਚਾਰ ਤੁਸੀਂ ਜ਼ਰੂਰ ਸ਼ੇਅਰ ਕਰਨੇ ਆ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।